ਸ਼ਹੀਦਾਂ ਤੋਂ ਲੈ ਕੇ ਆਏ ਨਾ ਤੁਹਾਨੂੰ?
ਹਾਂਜੀ, ਸਿੱਧਾ ਲਾਗੇ ਸੀ।
ਤੇ ਆਹ ਭੈਣ ਨੂੰ ਬਾਬੇ ਸ਼ਹੀਦਾਂ ਤੋਂ ਮੁੰਡਿਆਂ ਨੇ ਚੁੱਕ ਲਿਆ, ਸ਼ਹੀਦਾਂ ਚੁੱਕ ਕੇ ਲਿਆਏ। ਵੀਰ ਜੀ, ਅਸੀਂ ਰੱਬ ਵੱਲੋਂ ਆਉਂਦੇ ਹਾਂ।
ਪੰਜਾਬ ਦੇ ਵਿੱਚ ਨੌਜਵਾਨਾਂ ਵੱਲੋਂ ਫਿਲਮੀ ਅੰਦਾਜ਼ ਦੇ ਵਿੱਚ ਇੱਕ ਕੁੜੀ ਨੂੰ ਬਚਾਇਆ ਗਿਆ। ਅੱਜ ਕੱਲ੍ਹ ਪੰਜਾਬ ਦੇ ਵਿੱਚ ਕੋਈ ਵੀ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਿਹਾ। ਇਹ ਖਬਰ ਹੈ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਇੱਕ ਕੁੜੀ ਨੂੰ ਕਿਡਨੈਪ ਕਰ ਲਿਆ ਗਿਆ, ਪਰ ਮੌਕੇ ਤੇ ਮੌਜੂਦ ਕੁਝ ਨੌਜਵਾਨਾਂ ਨੇ ਇਸ ਪੂਰੇ ਕਾਂਡ ਨੂੰ ਹੁੰਦਿਆਂ ਦੇਖ ਲਿਆ। ਉਹਨਾਂ ਨੌਜਵਾਨਾਂ ਵੱਲੋਂ ਪਿੱਛਾ ਕੀਤਾ ਗਿਆ। ਨੌਜਵਾਨਾਂ ਵੱਲੋਂ ਕੁੜੀ ਨੂੰ ਛੁਡਾ ਲਿਆ ਗਿਆ, ਪਰ ਕਿਡਨੈਪਰ ਮੌਕੇ ਤੇ ਆਪਣਾ ਮੋਟਰਸਾਈਕਲ ਸੁੱਟ ਕੇ ਫਰਾਰ ਹੋ ਗਏ। ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਤਾਂ ਜੋ ਉਹ ਲੋਕ ਫੜੇ ਜਾਣ। ਮੋਟਰਸਾਈਕਲ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਹਨਾਂ ਲੋਕਾਂ ਦਾ ਪਤਾ ਲੱਗ ਸਕੇ। ਤੁਸੀਂ ਇਹ ਪੂਰਾ ਮਾਮਲਾ ਵੇਖ ਕੇ ਹੈਰਾਨ ਹੋ ਜਾਵੋਗੇ, ਕਿੱਦਾਂ ਇੱਕ ਕੁੜੀ ਨੂੰ ਗੁਰਦੁਆਰੇ ਦੇ ਬਾਹਰੋਂ ਕਿਡਨੈਪ ਕਰ ਲਿਆ ਜਾਂਦਾ ਹੈ। ਆਏ ਦਿਨ ਹੀ ਭਾਰਤ ਦੇ ਵਿੱਚ ਕਿਤੇ ਨਾ ਕਿਤੇ ਬਲਾਤਕਾਰ ਹੁੰਦਾ ਰਹਿੰਦਾ ਹੈ। ਪਿੱਛੇ ਜੇ ਡਾਟਾ ਪ੍ਰਕਾਸ਼ਿਤ ਕੀਤਾ ਗਿਆ ਸੀ ਕਿ ਭਾਰਤ ਦੇ ਵਿੱਚ ਇੱਕ ਦਿਨ ਵਿੱਚ ਕਿੰਨੇ ਬਲਾਤਕਾਰ ਹੁੰਦੇ ਨੇ। ਉਸ ਰਿਪੋਰਟ ਦੇ ਆਧਾਰ ਉੱਤੇ ਹਰ ਅਠਾਰਾਂ ਮਿੰਟ ਦੇ ਵਿੱਚ ਇੱਕ ਕੁੜੀ ਦਾ ਬਲਾਤਕਾਰ ਭਾਰਤ ਦੇ ਵਿੱਚ ਹੋ ਰਿਹਾ ਹੈ। ਇੱਕ ਵਾਰ ਤੁਸੀਂ ਦੇਖੋ ਉਹ ਪੂਰੀ ਵੀਡੀਓ, ਜਿਸ ਵਿੱਚ ਕੁੜੀ ਰੋਂਦੀ ਰੋਂਦੀ ਆਪਣਾ ਹਾਲ ਦੱਸਦੀ ਨਜ਼ਰ ਆ ਰਹੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਆ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਵੀਰ ਜੀ, ਮੋਟਰਸਾਈਕਲ ਦਾ ਨੰਬਰ ਜੋ ਪੀ ਬੀ ਪੰਜ ਅੱਠ ਜੀ।
ਤੁਸੀਂ ਹੱਥ ਦੇ ਦੇ, ਇਹਨੂੰ ਪਤਾ ਲੱਗ ਗਿਆ।
ਆ ਮੋਟਰਸਾਈਕਲ ਦਾ ਵੀਰ ਜੀ ਨੰਬਰ ਜੋ, ਡਿਸਕਵਰ ਮੋਟਰਸਾਈਕਲ ਜੋ। ਅਸੀਂ ਦਰਬਾਰ ਸਾਹਿਬ ਤੋਂ ਵੀਰ ਜੀ ਆਉਂਦੇ ਹਾਂ ਤੇ ਆਹ ਭੈਣ ਨੂੰ ਬਾਬੇ ਸ਼ਹੀਦਾਂ ਤੋਂ ਮੁੰਡਿਆਂ ਨੇ ਚੁੱਕ ਲਿਆ। ਸ਼ਹੀਦਾਂ ਤੋਂ ਲੈ ਕੇ ਆਏ ਨਾ ਤੁਹਾਨੂੰ?
ਹਾਂਜੀ, ਸਿੱਧਾ ਲਾਗੇ ਸੀ।
ਸ਼ਹੀਦਾਂ ਚੁੱਕ ਕੇ ਲਿਆਏ। ਵੀਰ ਜੀ, ਅਸੀਂ ਰੱਬ ਵੱਲੋਂ ਆਉਂਦੇ ਹਾਂ ਤੇ ਭੈਣ ਨੇ ਹੱਥ ਮਾਰਿਆ ਉਹਨੂੰ ਤੇ ਇਹਦਾ ਬਚਾਅ ਹੋ ਗਿਆ ਵਿਚਾਰੀ ਦਾ। ਆਹ ਮੋਟਰਸਾਈਕਲ ਜੋ ਵੀਰ ਜੀ।
ਉਹ ਭੱਜ ਗਏ ਸਾਲੇ, ਉਹ ਭੱਜ ਗਏ ਹੁਣ।
ਆ ਵੀਰ ਜੀ, ਵੱਧ ਤੋਂ ਵੱਧ ਸ਼ੇਅਰ ਕਰੋ। ਆ ਮੋਟਰਸਾਈਕਲ ਕਿਹਦਾ, ਬੰਦਿਆਂ ਦਾ ਪਤਾ ਲੱਗਿਆ ਸੀ।
ਆਵੇ।
ਬਾਬੇ ਬੁੱਢੇ ਖਲੋਤੇ ਆ, ਬਾਬੇ ਬੁੱਢੇ ਮੋੜ ਤੇ ਜੀ ਘੇਰਿਆ ਇਹਨਾਂ ਨੂੰ। ਪੁਲਿਸ ਨੂੰ ਫੋਨ ਲਾਤਾ ਵੇ, ਆਉਂਦੇ ਆ।
ਇੱਥੇ ਕਿਤੇ ਹੀ ਆ।
ਆ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਵੀਰ ਜੀ, ਮੋਟਰਸਾਈਕਲ ਦਾ ਨੰਬਰ ਜੋ ਪੀ ਬੀ ਪੰਜ ਅੱਠ ਜੀ।
ਤੁਸੀਂ ਹੱਥ ਦੇ ਦੇ, ਇਹਨੂੰ ਪਤਾ ਲੱਗ ਗਿਆ।
ਆ ਮੋਟਰਸਾਈਕਲ ਦਾ ਵੀਰ ਜੀ ਨੰਬਰ ਜੋ, ਡਿਸਕਵਰ ਮੋਟਰਸਾਈਕਲ ਜੋ। ਅਸੀਂ ਦਰਬਾਰ ਸਾਹਿਬ ਤੋਂ ਵੀਰ ਜੀ ਆਉਂਦੇ ਹਾਂ ਤੇ ਆਹ ਭੈਣ ਨੂੰ ਬਾਬੇ ਸ਼ਹੀਦਾਂ ਤੋਂ ਮੁੰਡਿਆਂ ਨੇ ਚੁੱਕ ਲਿਆ। ਸ਼ਹੀਦਾਂ ਤੋਂ ਲੈ ਕੇ ਆਏ ਨਾ ਤੁਹਾਨੂੰ?
ਹਾਂਜੀ, ਸਿੱਧਾ ਲਾਗੇ ਸੀ।
ਸ਼ਹੀਦਾਂ ਚੁੱਕ ਕੇ ਲਿਆਏ। ਵੀਰ ਜੀ, ਅਸੀਂ ਰੱਬ ਵੱਲੋਂ ਆਉਂਦੇ ਹਾਂ ਤੇ ਭੈਣ ਨੇ ਹੱਥ ਮਾਰਿਆ ਉਹਨੂੰ ਤੇ ਇਹਦਾ ਬਚਾਅ ਹੋ ਗਿਆ ਵਿਚਾਰੀ ਦਾ। ਆਹ ਮੋਟਰਸਾਈਕਲ ਜੋ ਵੀਰ ਜੀ।
ਉਹ ਭੱਜ ਗਏ ਸਾਲੇ, ਉਹ ਭੱਜ ਗਏ ਹੁਣ।
ਆ ਵੀਰ ਜੀ, ਵੱਧ ਤੋਂ ਵੱਧ ਸ਼ੇਅਰ ਕਰੋ। ਆ ਮੋਟਰਸਾਈਕਲ ਕਿਹਦਾ, ਬੰਦਿਆਂ ਦਾ ਪਤਾ ਲੱਗਿਆ ਸੀ।
ਆਵੇ।
ਬਾਬੇ ਬੁੱਢੇ ਖਲੋਤੇ ਆ, ਬਾਬੇ ਬੁੱਢੇ ਮੋੜ ਤੇ ਜੀ ਘੇਰਿਆ ਇਹਨਾਂ ਨੂੰ। ਪੁਲਿਸ ਨੂੰ ਫੋਨ ਲਾਤਾ ਵੇ, ਆਉਂਦੇ ਆ।
ਇੱਥੇ ਕਿਤੇ ਹੀ ਆ।